ਅਸੀਂ ਤਾਂ ਕਹਿੰਦੇ ਤਾਂ ਸਾਡੇ ਤਾਂ ਸਾਰੇ ਖਾ ਲਏ, ਝਾੜੂ ਮਾਰਤਾ।
ਜਦੋਂ ਸਾਡੇ ਨੌਜਵਾਨ ਪੁੱਤ ਤੁਰ ਗਏ, ਸਾਡੇ ਬਾਰੇ ਬੰਦ ਨਹੀਂ ਹੈਗੇ ਨਸ਼ੇ। ਸਰਕਾਰਾਂ ਇਹ ਖਿਲਾਫ ਕਹਿੰਦੀਆਂ ਨੇ ਸਾਡੇ ਤੇ। ਹਾਂ, ਕੱਲਾ ਕੱਲਾ ਬੇਟਾ ਸੀ, ਆ ਫਿਰਦੀ ਹੈਗੀ ਕੱਲੀ।
ਸਰਕਾਰ ਸਾਡੇ ਬੇਟਿਆਂ ਦੀ ਕਤਲ ਹੈ। ਇਹਨਾਂ ਨੇ ਪਹਿਲਾਂ ਕੈਪਟਨ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ, ਫਿਰ ਇਹ ਮਾਨ ਸਾਹਿਬ ਸਹੁੰ ਖਾ ਕੇ ਆਏ, ਇਹ ਨਸ਼ੇ ਤੇ ਕੋਈ ਠੱਲ ਨਹੀਂ ਪਈ। ਅੱਜ ਅਸੀਂ ਪੰਜਾਬ ਸਰਕਾਰ ਨੂੰ ਇਹ ਫੋਟੋਆਂ ਲੈ ਕੇ ਵੀ ਸਾਡੇ ਨੌਜਵਾਨ ਇਹੋ ਜਿਹੇ ਇਹ ਸਰਕਾਰਾਂ ਨੇ ਨਿਗਲੇ।
ਕਿਉਂ ਵੋਟਾਂ ਪਾਉਣ ਵੇਲੇ ਹਿੱਕਾ ਖੜਦਾ ਹੈ, ਪਰ ਮੁਸੀਬਤ 'ਚ ਕੋਈ ਨਹੀਂ ਖੜਦਾ ਆਪਣੇ ਕੋਲ। ਇੱਕ ਵਾਰੀ ਕਹਿਣ ਤਾਂ ਸਹੀ ਵੀ ਅਸੀਂ ਆਹ ਵਾਅਦਾ ਦਿੰਦੇ ਆ, ਸਰਕਾਰ ਕੋਈ ਵਾਅਦਾ ਨਹੀਂ ਦੇ ਰਹੀ। ਵੋਟਾਂ ਵੇਲੇ ਆ ਕੇ ਖੜ ਜਾਂਦੇ ਨੇ, ਸਾਨੂੰ ਵੋਟਾਂ ਪਾ ਦਿਓ। ਵੋਟਾਂ ਕਿਹੜੇ ਹੱਸ ਨੇ ਪਾਊਗਾ ਅਗਲਾ?
ਇਹ ਆਰਥਿਕ ਤੰਗੀ ਵੀ ਹੈ, ਇਹ ਨਸ਼ਿਆਂ ਦਾ ਕਾਰਨ ਵੀ ਹੈ। ਸਾਰੇ ਮੁੰਡੇ ਫਾਹਾ ਲੈ ਲੈ ਮਰੇ ਨੇ, ਇਹ ਮੁੰਡੇ ਨੇ ਸਪਰੇਅ ਪੀਤੀ ਹੈ। ਵੀ ਇਹਨਾਂ ਨੌਜਵਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਸਾਰੇ ਲੋਕ ਇਹ ਗਰੀਬ ਲੋਕ ਨੇ, ਇਹਨਾਂ ਬਾਲੀ ਵਾਰਸ ਕੌਣ ਆ? ਸਰਕਾਰ ਬਾਂਹ ਫੜੇ।
ਇਹ ਫੋਟੋ ਕਿਹਦੀ ਹੈ ਜੀ?
ਇਹ ਮੇਰੇ ਪੋਤੇ ਦੀ ਹੈ ਬਾਈ ਜੀ।
ਕੀ ਕੀ ਗੱਲ ਹੋ ਗਈ?
ਇਹ ਨਸ਼ਿਆਂ ਦੇ ਕਾਰਨ ਵੀ, ਜਿਹੜੇ ਨਸ਼ੇ ਚੱਲੇ ਨੇ ਉਹਨਾਂ ਦੇ ਕਾਰਨ ਹੋ ਗਏ ਕੁਛ।
ਨਸ਼ਿਆਂ ਦੇ ਕਾਰਨ ਮੌਤ ਹੋਈ ਹੈ।
ਹਾਂ ਜੀ।
ਅੱਜ ਇੱਥੇ ਫਿਰ ਫੋਟੋਆਂ ਸਰਕਾਰ ਨੂੰ ਦੱਸਣ ਆਏ ਹੋ ਵੀ ਜਿਹੜਾ ਕੁਝ ਵਾਪਰਿਆ?
ਹਾਂ ਜੀ, ਵੀ ਕੀ ਕੁਛ ਬਣ ਸਕਦਾ।
ਸਰਕਾਰ ਸਾਡੇ ਪੁੱਤਾਂ ਦੀ ਕਤਲ ਹੈ, ਸਰਕਾਰ ਸਾਡੇ ਬੇਟਿਆਂ ਦੀ ਕਤਲ ਹੈ। ਇਹਨਾਂ ਨੇ ਪਹਿਲਾਂ ਕੈਪਟਨ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ, ਫਿਰ ਇਹ ਮਾਨ ਸਾਹਿਬ ਸਹੁੰ ਖਾ ਕੇ ਆਏ, ਇਹ ਨਸ਼ੇ ਤੇ ਕੋਈ ਠੱਲ ਨਹੀਂ ਪਈ। ਅੱਜ ਅਸੀਂ ਪੰਜਾਬ ਸਰਕਾਰ ਨੂੰ ਇਹ ਫੋਟੋਆਂ ਲੈ ਕੇ ਵੀ ਸਾਡੇ ਨੌਜਵਾਨ ਇਹੋ ਜਿਹੇ ਇਹ ਸਰਕਾਰਾਂ ਨੇ ਨਿਗਲੇ, ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਹੁਣ ਇਹ ਬੁੱਢੀ ਮਾਂ, ਇਹਦਾ ਬਾਲੀ ਵਾਰਸ ਕੌਣ ਹੈ? ਇਹ ਬੁੱਢੀ ਮਾਂ, ਇਹਦੇ ਪੋਤੇ ਨੇ ਦੋ, ਠੀਕ ਹੈ ਜੀ, ਇਹਦੇ ਘਰ ਵਾਲਾ ਕੋਈ ਹੈ ਨਹੀਂ। ਇਹਦਾ ਬਾਲੀ ਵਾਰਸ ਕੌਣ ਹੈ? ਇਹਨੂੰ ਰੋਟੀ ਕੌਣ ਦੇਊਗਾ? ਦੋਨੇ ਬੇਟੇ ਦੇ ਨਸ਼ੇ ਦੇ ਭੇਟ ਚੜ ਗਏ। ਇਧਰ ਇਹ ਹੈ ਜੀ, ਇਹਦੇ ਦੋ ਤਿੰਨ ਬੱਚੇ ਸੀ, ਇਹ ਆਰਥਿਕ ਤੰਗੀ ਦੇ ਵਿੱਚੋਂ ਮਤਲਬ ਗੁਜ਼ਰਦਾ ਸੀ, ਇਹਨੇ ਫਾਹਾ ਲਿਆ, ਠੀਕ ਹੈ ਜੀ, ਇਹਨੇ ਉਧਰ ਫਾਹਾ ਲਿਆ, ਉਹ ਵੀ ਆ, ਇੱਧਰ ਵੀ ਇਹ ਮੁੰਡੇ ਨੇ ਫਾਹਾ ਲਿਆ। ਇਹ ਆਰਥਿਕ ਤੰਗੀ ਵੀ ਹੈ, ਇਹ ਨਸ਼ਿਆਂ ਦਾ ਕਾਰਨ ਵੀ ਹੈ। ਸਾਰੇ ਮੁੰਡੇ ਫਾਹਾ ਲੈ ਲੈ ਮਰੇ ਨੇ, ਇਹ ਮੁੰਡੇ ਨੇ ਸਪਰੇਅ ਪੀਤੀ ਹੈ, ਠੀਕ ਹੈ ਜੀ। ਅੱਜ ਅਸੀਂ ਪੰਜਾਬ ਸਰਕਾਰ ਤੋਂ, ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹ ਸਰਕਾਰ ਤੇ ਦਬਾਅ ਬਣਾਉਣ ਵਾਸਤੇ ਇੱਥੇ ਜੋ ਵੀ ਸਾਡੇ ਲੀਡਰ ਆਏ ਨੇ ਜਾਂ ਸਾਰੇ ਅਸੀਂ ਇਕੱਠੇ ਹੋਏ ਆ ਵੀ ਇਹਨਾਂ ਨੌਜਵਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਇਹ ਸਰਕਾਰ ਨੇ ਮੁਆਵਜ਼ਾ ਬੰਦ ਕੀਤਾ, ਪਹਿਲਾਂ ਸਰਕਾਰਾਂ ਨੇ ਦਿੱਤਾ ਥੋੜ੍ਹਾ ਥੋੜ੍ਹਾ। ਅਸੀਂ ਇਸੇ ਕਰਕੇ ਆ ਵੀ ਸਾਰੇ ਲੋਕ ਇਹ ਗਰੀਬ ਲੋਕ ਨੇ, ਇਹਨਾਂ ਬਾਲੀ ਵਾਰਸ ਕੌਣ ਆ? ਸਰਕਾਰ ਬਾਂਹ ਫੜੇ। ਅਸੀਂ ਇਸੇ ਕਰਕੇ ਪੂਰਾ ਸਰਕਾਰ ਤੇ ਦਬਾਅ ਬਣਾਉਣ ਵਾਸਤੇ ਚੰਡੀਗੜ੍ਹ ਪਹੁੰਚੇ ਆ ਤੇ ਇੰਨੀ ਕਹਿੰਦਾ ਮੈਂ।
ਕਿਹੜਾ ਇਲਾਕਾ ਆਪਣਾ?
ਸਾਡਾ ਮਾਨਸਾ ਦੇ ਪਿੰਡ ਬੁਰਜ ਹਰੀ ਹੈ, ਬੁਰਜ ਹਰੀ।
ਹਾਂਜੀ, ਮਾਨਸਾ ਜ਼ਿਲ੍ਹਾ। ਮਾਨਸਾ ਜ਼ਿਲ੍ਹਾ। ਅੱਛਾ, ਇੱਕ ਗੱਲ ਹੋਰ ਹੈ ਬਜ਼ੁਰਗੋ, ਸਰਕਾਰ ਹਰ ਥੋੜੇ ਦਿਨਾਂ ਬਾਅਦ ਕਹਿੰਦੀ ਹੈ ਨਸ਼ੇ ਖਿਲਾਫ ਆਹ ਕਦਮ ਚੱਕਤਾ, ਨਸ਼ਾ ਐਂ ਬੰਦ ਕਰਤਾ। ਸਰਕਾਰ ਤਾਂ ਇਹ ਟਾਰੇ ਮਾਰ ਰਹੀ ਹੈ ਕਿ ਨਸ਼ੇ ਬੰਦ ਹੈ।
ਦੇਖੋ, ਸਾਡੇ ਮਾਨਸਾ ਦੇ ਵਿੱਚ ਇੱਕ ਝੋਟੇ ਨੇ ਸਲਿੱਪ ਚੱਕਿਆ ਸੀ। ਸਾਡੇ ਸ਼ਰੇਆਮ ਦੁਕਾਨਾਂ ਚੱਲਦੀਆਂ ਨੇ, ਜਿਹਨੂੰ ਉਹ ਕੈਪਸੂਲ ਬੋਲਦੇ ਨੇ, ਕਿਹੜਾ ਘੋੜਾ ਵੀ ਕਹਿ ਦਿੰਦੇ ਨੇ। ਕੋਈ ਮਤਲਬ ਉਹ ਤੇ ਪਕੜ ਨਹੀਂ ਹੈ, ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਕੋਈ ਪੁਲਿਸ ਨਹੀਂ, ਜੇ ਕਹਿੰਦੇ ਆ ਤਾਂ ਕੋਈ ਪੁਲਿਸ ਨਹੀਂ ਜਾ ਰਹੀ। ਮੁਰਦ ਘਾਟਾਂ 'ਚ ਜਾਓ, ਇਹ ਅੱਡੇ ਬਣ ਗਏ ਨਸ਼ਿਆਂ ਦੇ। ਸਾਡੇ ਇੱਕ ਨਹਿਰ ਆ ਕੋਟਲਾ ਬ੍ਰਾਂਚ, ਸ਼ਾਮ ਨੂੰ ਕੋਈ ਲੰਘ ਨਹੀਂ ਸਕਦਾ, ਨਸ਼ੇੜੀ ਉੱਥੇ ਲੋਕਾਂ ਨੂੰ ਕੁੱਟਦੇ ਨੇ, ਪੈਸੇ ਖੋਹਦੇ ਨੇ। ਕਹਿਣ ਦਾ ਭਾਵ ਇਹ ਜੰਗਲ ਰਾਜ ਹੈ, ਕੋਈ ਅਸੀਂ ਇਹਨੂੰ ਰਾਜ ਨਹੀਂ ਕਹਿ ਸਕਦੇ। ਇਸੇ ਕਰਕੇ ਲੋਕ ਤਪੇ ਹੋਏ ਇੱਥੇ ਆਏ ਨੇ, ਕੋਈ ਸਾਡਾ ਸ਼ੌਂਕ ਨਹੀਂ ਸੀ। ਹੁਣ ਇਹ ਮਾਵਾਂ ਆਪਦੇ ਬੇਟਿਆਂ ਦੀਆਂ ਫੋਟੋਆਂ ਦੇਖੋ ਕਿ ਇਹਨਾਂ ਦੀ ਦਿਲ ਤੇ ਕੀ ਬੀਤਦੀ ਹੈ, ਨੌਜਵਾਨ ਬੇਟੇ ਨੇ।
ਮਾਤਾ, ਤੁਹਾਡੇ ਦੋਨੇ ਪੋਤੇ ਸੀ, ਕਿਵੇਂ ਮਾਤਾ ਹੋਈ ਹੈ?
ਪੋਤੇ ਨੇ ਜੀ। ਬਸ ਆਹ ਨਸ਼ੇ ਦੇ ਕਾਰਨ ਸਰਕਾਰ ਨੇ ਕਰਤੇ ਕੰਮ ਸਾਰੇ।
ਸਰਕਾਰ ਖਾ ਗਈ ਪੁੱਤਾਂ ਨੂੰ?
ਹਾਂ, ਇਹੀ ਖਾ ਗਈ ਜੀ, ਸਰਕਾਰ ਖਾ ਗਈ।
ਮਾਂ, ਇਹ ਸਰਕਾਰਾਂ ਤਾਂ ਬਹੁਤ ਕਹਿੰਦੀਆਂ ਜੀ ਅਸੀਂ ਨਸ਼ੇ ਬੰਦ ਕਰਦੇ ਹਾਂ, ਲੱਗਦਾ ਕੋਈ ਕਰਦੇ ਆ?
ਨਾ ਜੀ, ਕਰਦੇ ਨਹੀਂ ਜੀ। ਅਸੀਂ ਤਾਂ ਕਹਿੰਦੇ ਜਦੋਂ ਸਾਡੇ ਤਾਂ ਸਾਰੇ ਖਾ ਲਏ, ਝਾੜੂ ਮਾਰਤਾ।
ਬੋਲੋ ਬੋਲੋ ਖੁੱਲੇ
ਹਾਂ, ਸਾਡੇ।
ਜਦੋਂ ਸਾਡੇ ਨੌਜਵਾਨ ਪੁੱਤ ਤੁਰ ਗਏ, ਸਾਡੇ ਬਾਰੇ ਬੰਦ ਨਹੀਂ ਹੈਗੇ ਨਸ਼ੇ। ਸਰਕਾਰਾਂ ਇਹ ਖਿਲਾਫ ਕਹਿੰਦੀਆਂ ਨੇ ਸਾਡੇ ਤੇ। ਹਾਂ, ਕੱਲਾ ਕੱਲਾ ਬੇਟਾ ਸੀ, ਆ ਫਿਰਦੀ ਹੈਗੀ ਕੱਲੀ।
ਇੰਨੀ ਮਤਲਬ ਇੱਕ ਤਾਂ ਬੱਚਾ ਗਿਆ, ਉਤੋਂ ਹਾਲੇ ਵੀ ਧੱਕੇ ਖਾਣੇ ਪੈਂਦੇ ਆ ਵੀ ਹਾਲੇ ਵੀ ਮਤਲਬ ਇੱਕ ਮਨ 'ਚ ਇਹ ਵੀ ਦੁੱਖ ਹੋਊ ਵੀ ਮੇਰਾ ਤੁਰ ਗਿਆ, ਹਾਲੇ ਹੋਰ ਤਾਂ ਬਚਾ ਲਓ ਦੁਨੀਆ।
ਬਚਾ ਲਓ ਦੁਨੀਆ ਨੂੰ। ਹਾਂ, ਮੈਂ ਇਹ ਕਹਿੰਦੀ ਆ ਵੀ ਸਾਡੇ ਮਰ ਪੁੱਤ ਮੁੱਚ ਗਏ, ਵੀ ਹੋਰ ਬਚਾ ਲਓ ਕਿਸੇ ਦੇ, ਵੀ ਬਚ ਜਾਣ ਕਿਸੇ ਦੇ। ਹਾਂ, ਸਾਡੇ ਕੱਲੇ ਕੱਲੇ ਤੁਰ ਗਏ ਸਾਰੇ, ਸਾਰੇ ਅਸੀਂ ਕੱਲੇ ਕੱਲੇ ਸੀ।
ਨਸ਼ਾ ਹਾਲੇ ਵੀ ਬੰਦ ਨਹੀਂ ਹੋਇਆ?
ਨਾ, ਬੰਦ ਨਹੀਂ ਹੋਇਆ।
ਸਰਕਾਰ ਤਾਂ ਬਕਿਆਉਂਦੀ ਹੈ ਜੀ, ਸਰਕਾਰ ਬਕਿਆਉਂਦੀ ਹੈ, ਨਸ਼ਾ ਵਿੱਚ ਰਲਦੀ ਹੈ ਨਾਲ। ਹਾਂ ਜੇ, ਹਾਂਜੀ, ਜੇ ਨਾਲ ਰਲਦੀ ਹੈ ਤਾਂ ਇਹ ਕੰਮ ਹੋ ਰਹੇ ਨੇ। ਅਸੀਂ ਤਾਂ ਇਹ ਕਹਿੰਦੇ ਆ ਵੀ ਚਲੋ ਸਾਡੇ ਤਾਂ ਚਲੇ ਗਏ, ਹੋਰ ਪੀੜ੍ਹੀ ਤਾਂ ਬਚੇ, ਹੋਰ ਕਿਸੇ ਦੇ ਬੱਚੇ ਤਾਂ ਬਚਣ। ਆਪਾਂ ਕਹਿੰਦੇ ਵੀ ਸਾਡਾ ਘਰ ਤਾਂ ਬਰਬਾਦ ਹੋ ਗਿਆ, ਪਰ ਹੋਰ ਦੇ ਤਾਂ ਲਵੇ ਲਾਉਣ ਦੇ ਕੰਨ ਹੋਣ। ਕਿਉਂ ਵੋਟਾਂ ਪਾਉਣ ਵੇਲੇ ਹਿੱਕਾ ਖੜਦਾ ਹੈ, ਪਰ ਮੁਸੀਬਤ 'ਚ ਕੋਈ ਨਹੀਂ ਖੜਦਾ ਆਪਣੇ ਕੋਲੇ। ਇੱਕ ਵਾਰੀ ਕਹਿਣ ਤਾਂ ਸਹੀ ਵੀ ਅਸੀਂ ਆਹ ਵਾਅਦਾ ਦਿੰਨੇ ਆ, ਸਰਕਾਰ ਕੋਈ ਵਾਅਦਾ ਨਹੀਂ ਦੇ ਰਹੀ। ਵੋਟਾਂ ਵੇਲੇ ਆ ਕੇ ਖੜ ਜਾਂਦੇ ਨੇ, ਸਾਨੂੰ ਵੋਟਾਂ ਪਾ ਦਿਓ। ਵੋਟਾਂ ਕਿਹੜੇ ਹੱਸ ਨੇ ਪਾਊਗਾ ਅਗਲਾ?
ਇੱਕ ਮਾਂ ਹੁੰਦੀ ਹੈ, ਮਤਲਬ ਉਹ ਆਪਦੇ ਬੱਚੇ ਲਈ ਸਭ ਕੁਝ ਕੁਰਬਾਨ ਕਰਨ ਨੂੰ ਤਿਆਰ ਹੁੰਦੀ ਹੈ, ਪਰ ਜਦ ਅੱਖਾਂ ਸਾਹਮਣੇ ਬੱਚਾ ਇਸ ਤਰੀਕੇ ਨਾਲ ਚਲਾ ਜਾਂਦਾ, ਉਹ ਮਾਂ ਦੇ ਤਾਂ ਦਿਲ ਤੇ ਫਿਰ ਹਰ ਰੋਜ਼ ਹੀ
ਹਰ ਰੋਜ਼ ਹੀ ਰਹਿੰਦੀ ਹੈ ਗੱਲ ਵੀ ਸਾਡਾ ਬੱਚਾ ਕਿੱਥੋਂ ਆਊਗਾ, ਆਉਂਦਾ ਵੀ ਹੈ ਨਹੀਂ ਸਾਰੀ ਉਮਰ ਵਾਸਤੇ। ਅਸੀਂ ਤਾਂ ਭਟਕਦੇ ਫਿਰਦੇ ਹਾਂ ਹੁਣ।
ਸਰਕਾਰਾਂ ਜਿਹੜੀਆਂ ਲੋਕਾਂ ਨੂੰ ਲਾਰੇ ਲਾਉਂਦੀਆਂ, ਵੋਟਾਂ ਆਉਂਦੀਆਂ ਆਉਂਦੀਆਂ ਜੀ ਅਸੀਂ ਆਹ ਕਰ ਦਿਆਂਗੇ, ਅਸੀਂ ਨਸ਼ਾ ਬੰਦ ਕਰ ਦਿਆਂਗੇ। ਇਹ ਵੀ ਸਰਕਾਰ ਆਈ ਸੀ ਵੀ 4 ਮਹੀਨਿਆਂ 'ਚ ਪੰਜਾਬ 'ਚ ਨਸ਼ਾ ਨਹੀਂ ਮਿਲਣਾ।
ਕਾਨੂੰਨ ਹੁੰਦਾ ਜੀ ਬੰਦ ਹੁੰਦਾ, ਅਸੀਂ ਤਾਂ ਕਹਿੰਦੇ ਨਹੀਂ ਵੀ ਬੰਦ ਹੁੰਦਾ, ਹੋ ਹੀ ਨਹੀਂ ਸਕਦਾ। ਸਰਕਾਰ ਨਾਲ ਰਲ ਕੇ ਬਕਿਆਉਂਦੀ ਹੈ ਇਹ, ਕਿਤੇ ਹੋ ਹੀ ਨਹੀਂ ਸਕਦਾ ਵੀ ਕਿਤੇ ਸਰਕਾਰ ਦੀ ਅਹੁਦੇ ਤੋਂ ਬਿਨਾਂ ਬੰਦਾ ਇਹ ਕੰਮ ਕਰ ਸਕਦਾ ਹੈ।
ਬਜ਼ੁਰਗੋ, ਤੁਸੀਂ ਨਾਲ ਆਏ ਹੋ ਸਾਰੇ ਇਧਰੋਂ, ਅੱਜ ਐਡਾ ਵੱਡਾ ਇਕੱਠ ਵੀ ਰੱਖਿਆ ਗਿਆ ਹੈ ਸਰਕਾਰ ਨੂੰ ਜਗਾਉਣ ਵਾਸਤੇ, ਲੱਗਦਾ ਹੈ ਸਰਕਾਰਾਂ ਜਾਗਣਗੀਆਂ, ਲੋਕਾਂ ਦੇ ਪੁੱਤਾਂ ਨੂੰ ਬਚਾ ਲੈਣ?
ਦੇਖੋ, ਥੋੜੇ ਸਮੇਂ ਵਾਸਤੇ ਸਰਕਾਰ ਸਿਰਫ ਬਿਆਨ ਤੱਕ ਹੀ ਆਖਦੀ ਹੈ, ਵੈਸੇ ਜਿਹੜਾ ਕੋਈ ਅਮਲ ਚ ਕਰਨੀ ਹੁੰਦੀ ਆ ਗੱਲ, ਉਸ ਗੱਲ ਦੇ ਉੱਤੇ ਨਹੀਂ ਸਰਕਾਰ ਆਉਂਦੀ। ਹੁਣ ਜਿਹੜੇ ਨਸ਼ਾ ਖਾਂਦੇ ਨੇ ਉਹਨਾਂ ਨੂੰ ਫੜ ਕੇ ਉਹਨਾਂ ਤੇ ਪਰਚੇ ਕੀਤੇ ਜਾਂਦੇ ਆ। ਜਿਹੜੇ ਨਸ਼ਾ ਖਾਂਦੇ ਨੇ, ਜਿਹੜੇ ਆਦੀ ਬਣਾਏ ਹੋਏ ਇਹਨਾਂ ਦੇ ਆਪਦੇ ਵਪਾਰ ਦੇ, ਇਹਨਾਂ ਦੇ ਉਹੀ ਉਸੇ ਨੂੰ ਫੜ ਕੇ ਉਹਨੂੰ ਜੇਲ੍ਹ ਤੁੰਨਿਆ ਜਾਂਦਾ। ਜਿਹੜੇ ਵੱਡਾ ਸਮਗਲਰ ਨੇ ਉਹਨਾਂ ਤੋਂ ਕੁਝ ਵੀ ਨਸ਼ਾ ਫੜਿਆ ਨਹੀਂ ਜਾਂਦਾ। ਮਜੀਠੀਏ ਵਰਗੇ ਵੇਖੋ ਕਿੰਨੀਆਂ ਵੱਡੀਆਂ ਖਬਰਾਂ ਲੱਗੀਆਂ, ਉਹ ਆਮ ਪਰਿਵਾਰ ਗੱਡੀਆਂ ਦੀਆਂ ਗੱਡੀਆਂ ਨਸ਼ੇ ਦੀਆਂ ਵੇਚਦੇ ਆ। ਸਾਰੀਆਂ ਦੂਜੀਆਂ ਹੋਰ ਪਾਰਟੀਆਂ ਦੇ ਵੀ ਸਾਰੇ ਜਣੇ ਨੁਮਾਇੰਦੇ ਨੇ ਜਿਹੜੇ ਉਹ ਨਸ਼ੇ ਦੇ ਸਮਗਲਰਾਂ ਦੇ ਜ਼ਿੰਮੇਵਾਰ ਨੇ। ਉਹ ਸਰਕਾਰ ਰਲ ਕੇ ਨਸ਼ਾ ਨਾਲ ਵਿਕਾਉਂਦੀ ਹੈ। ਇਹਨਾਂ ਦੀਆਂ ਨੇਕ ਜ਼ਿੰਦਗੀਆਂ ਜਿਹੜੀਆਂ ਗਈਆਂ ਹੋਈਆਂ ਉਹ ਸਰਕਾਰ ਦੀਆਂ ਬਦਨੀਤੀਆਂ ਦੇ ਕਾਰਨ ਗਈਆਂ ਹੋਈਆਂ। ਹਾਂਜੀ,
ਮਤਲਬ ਜਿਵੇਂ ਤੁਸੀਂ ਅੱਜ ਲੈ ਕੇ ਆਏ ਹੋ, ਇਹਨਾਂ ਨੂੰ ਨਾਲ ਲੈ ਕੇ ਆਏ ਹੋ ਵੀ ਉਹ ਸਰਕਾਰ ਨੂੰ ਕੋਈ ਜਗਾਉਣ, ਅੱਜ ਸੈਸ਼ਨ ਚੱਲਣਾ ਹੈ, ਵੱਡੀਆਂ ਵੱਡੀਆਂ ਉੱਥੇ ਗੱਲਾਂ ਵੀ ਕਰਨੀਆਂ, ਆਹ ਕਰਤਾ, ਇਹ ਕਰਤਾ, ਪੰਜਾਬ ਸੋਨੇ ਚਿੜੀ ਬਣ ਗਿਆ, ਪੰਜਾਬ ਰੰਗਲਾ ਬਣ ਗਿਆ। ਆਹ ਚੀਜ਼ਾਂ ਦੇਖ ਕੇ ਲੱਗਦਾ ਪੰਜਾਬ ਰੰਗਲਾ ਬਣ ਰਿਹਾ?
ਨਹੀਂ ਜੀ, ਰੰਗਲਾ ਨਹੀਂ, ਪੰਜਾਬ ਕੰਗਾਲੀ ਵੱਲ ਵਧਿਆ ਹੈ। ਪੰਜਾਬ ਦੀ ਜਿਹੜੀ ਨੌਜਵਾਨੀ ਨੂੰ ਸਰਕਾਰ ਨੇ ਉਲਝਾਇਆ ਹੋਇਆ। ਕਿਉਂ ਜੇ ਤਾਂ ਹੁਣ ਅੱਤਵਾਦ ਦਾ ਕਰਾਰ ਦਿੰਦੇ ਨੇ ਫੜ ਕੇ, ਫਿਰ ਇਹਨਾਂ ਨੂੰ ਤਾਂ ਪਹਿਲਾਂ ਮੁੰਡੇ ਜਿਵੇਂ ਨਹਿਰ ਸਿੱਟੇ ਸੀ ਵੀ ਅਸੀਂ ਬਦਨਾਮ ਹੁੰਨੇ ਆ। ਜਿਹੜਾ ਨਸ਼ਾ ਇਹ ਇੱਕ ਮਿੱਠਾ ਅੱਤਵਾਦ ਹੈ, ਖਾ ਕੇ ਮਰ ਗਿਆ, ਚੱਕ ਕੇ ਲੱਕੜਾਂ ਦੀ ਤਾਂ ਗੱਲ ਖਤਮ, ਸਰਕਾਰ ਤੇ ਕੋਈ ਰੋਸ ਹੀ ਨਹੀਂ। ਅਸੀਂ ਇਹ ਕਹਿੰਦੇ ਆ ਵੀ ਇੱਕ ਮਿੱਠਾ ਅੱਤਵਾਦ ਹੈ, ਰੋਜ਼ ਦੀ ਰੋਜ਼ ਜਿਹੜੇ ਨੌਜਵਾਨ ਮਰ ਰਹੇ ਨੇ। ਕਿਉਂ ਜੇ ਨਸ਼ੇ ਤੋਂ ਬਾਜ਼ ਆਉਣਗੇ ਤੇ ਮੁੰਡੇ ਆਪਦੇ ਹੱਕਾਂ ਮੰਗਣਗੇ। ਬੇਰੁਜ਼ਗਾਰੀ ਦਾ ਕਾਰਨ ਵੀ ਵੱਡਾ ਹੈਗਾ ਇਹ, ਠੀਕ ਹੈ। ਹੁਣ ਸਰਕਾਰ ਨੇ ਤਾਂ ਜ਼ੋਰ ਲਾਇਆ, ਇੱਕ ਪਾਲਿਸੀ ਆ ਵੀ ਮੁੰਡਿਆਂ ਨੂੰ ਨਸ਼ਾ ਦਿਓ ਤੇ ਮਾਰੋ, ਕੱਲ੍ਹ ਨੂੰ ਇਹ ਮਤਲਬ ਪੜ੍ਹੀ ਜਾਂਦੇ ਨੇ, ਸਾਥੋਂ ਨੌਕਰੀਆਂ ਮੰਗਦੇ ਨੇ, ਹੋਰ ਹੈ। ਇਹ ਸਰਕਾਰ ਦੀ ਅਸੀਂ ਤਾਂ ਪਾਲਿਸੀ ਕਹਿੰਦੇ ਆ, ਇੱਕ ਨੀਤੀ ਤਹਿਤ ਜਿਹੜਾ ਇਹ ਨਸ਼ਾ ਵਿਕ ਰਿਹਾ ਹੈ ਤੇ ਨੌਜਵਾਨਾਂ ਨੂੰ ਪਰੋਸ ਰਿਹਾ।
ਇਸ ਮੰਗ ਨੂੰ ਲੈ ਕੇ ਅੱਜ ਅਸੀਂ ਵਿਧਾਨ ਸਭਾ ਵੱਲ ਕੂਚ ਕਰਾਂਗੇ ਤੇ ਦਬਾਅ ਬਣਾਵਾਂਗੇ ਕਿ ਜਿੰਨੇ ਵੀ ਜਿਨ੍ਹਾਂ ਨੇ ਖੁਦਕੁਸ਼ੀ ਕੀਤੀ ਹੈ ਜਾਂ ਨਸ਼ੇ ਤੋਂ ਪੀੜਤ ਨੌਜਵਾਨ ਆਪਣੇ ਘਰੇਲੂ ਹਾਲਾਤਾਂ ਕਾਰਨ ਨਸ਼ਾ ਕਰਕੇ ਉਹਨਾਂ ਦੀ ਡੈਥ ਹੋਈ ਹੈ, ਉਹਨਾਂ ਨੂੰ ਮੁਆਵਜ਼ਾ ਦਿਵਾਉਣ ਵਾਸਤੇ ਅੱਜ ਅਸੀਂ ਦਬਾਅ ਬਣਾਵਾਂਗੇ। ਜਿੰਨਾ ਚਿਰ ਸਾਡੀ ਇਹ ਮੰਗ ਨਹੀਂ ਮੰਨੀ ਜਾਂਦੀ, ਅਸੀਂ ਰਾਹ 'ਚ ਜਿੰਨੀਆਂ ਵੀ ਰੋਕਾਂ ਉਹਨਾਂ ਨੂੰ ਤੋੜਦੇ ਹੋਏ ਵਿਧਾਨ ਸਭਾ ਵੱਲ ਕੂਚ ਕਰਾਂਗੇ।
ਤੁਹਾਡੇ ਪਿਤਾ ਜੀ?
ਹਾਂਜੀ।
ਕਿੰਨੀ ਉਮਰ ਆ ਤੁਹਾਡੀ?
ਮੇਰੀ 16 ਸਾਲ ਜੀ।
ਪਿਤਾ ਆਰਥਿਕ ਤੰਗੀ ਕਰਕੇ ਚਲੇ ਗਏ?
ਹਾਂਜੀ, ਉਹਨਾਂ ਦੇ ਦਿਮਾਗ 'ਤੇ ਟੈਨਸ਼ਨ ਸੀ, ਕਰਜ਼ਾ ਜ਼ਿਆਦਾ ਹੋਣ ਕਾਰਨ।
ਬੰਦੇ ਫੋਟੋਆਂ ਬਣਦੇ ਜਾ ਰਹੇ ਆ ਹੈਂ?
ਹਾਂਜੀ, ਫੋਟੋ ਬਸ, ਹਾਂ ਬਿਲਕੁਲ ਬਿਲਕੁਲ, ਮੈਥੋਂ ਬੋਲੀ ਦਾ ਨਹੀਂ, ਮੇਰਾ ਮਨ ਭਰਦਾ ਬਸ, ਓਕੇ।
ਸਰਕਾਰਾਂ ਦੀਆਂ ਨੀਤੀਆਂ ਕਰਕੇ।